ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜ੍ਹੇ ਹਾਂ ਉਸ ਜਗ੍ਹਾ ਦੇ ਉੱਤੇ ਜਿੱਥੇ ਅੱਜ ਤੋਂ ਤਿੰਨ ਦਿਨ ਬਾਅਦ ਜਿਹਦੀ ਓਪਨਿੰਗ ਅਸੀਂ ਕਰਨ ਜਾ ਰਹੇ ਹਾਂ ਕਿ ਪੈਟ ਸਕੈਨਿੰਗ ਮਸ਼ੀਨ। ਅੱਜ ਕੱਲ੍ਹ ਜੋ ਹਾਲਾਤ ਬਣੇ ਹੋਏ ਨੇ, ਜੋ ਇਨਵਾਇਰਨਮੈਂਟ ਨੂੰ ਲੈ ਕੇ ਜਿਹੜੇ ਕੈਂਸਰ ਦੇ ਪੇਸ਼ੈਂਟਸ ਨੇ, ਉਹਨਾਂ ਦਾ ਬਹੁਤ ਵੱਡਾ ਗਿਣਤੀ ਵੱਧਦੀ ਜਾ ਰਹੀ ਹੈ ਔਰ ਉਹ ਸਮੇਂ ਸਿਰ ਡਿਟੈਕਟ ਨਾ ਹੋਣ ਕਰਕੇ ਉਹਦਾ ਬੜਾ ਵੱਡਾ ਨੁਕਸਾਨ ਪਰਿਵਾਰਾਂ ਦੇ ਵਿੱਚ ਹੁੰਦਾ। ਔਰ ਇਸ ਚੀਜ਼ ਨੂੰ ਠੱਲ੍ਹ ਪਾਉਣ ਵਾਸਤੇ ਇਹਦੇ ਉੱਤੇ ਕੰਮ ਕਰਦੇ ਹੋਏ ਦਿੱਲ੍ਹੀ ਸਿਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਲਿਆ ਸੀ ਕਿ ਅਸੀਂ ਇਹ ਜਿਹੜੀ ਪੈਟ ਸਕੈਨਿੰਗ ਮਸ਼ੀਨ ਹੈ ਗੁਰੂ ਹਰਕ੍ਰਿਸ਼ਨ ਪੋਲੀਕਲੀਨਿਕ ਗੁਰਦੁਆਰਾ ਬੰਗਲਾ ਸਾਹਿਬ ਦੇ ਵਿੱਚ ਸ਼ੁਰੂ ਕੀਤੀ ਜਾਏ। ਔਰ ਅੱਜ ਇਹ ਲੇਟੈਸਟ ਇਕਵਿਪਡ ਮਸ਼ੀਨ ਜਿਹੜੀ ਹੈ ਸਿਮਨਸ ਦੀ, ਜਿਹੜੀ ਲੇਟੈਸਟ ਟੈਕਨੋਲੋਜੀ ਦੀ ਆਈ ਹੈ, ਇਹ ਬਿਲਕੁਲ ਤਿਆਰ ਹੋ ਚੁੱਕੀ ਹੈ ਔਰ ਉਹਨਾਂ ਲੋਕਾਂ ਲਈ ਜਿਨ੍ਹਾਂ ਨੂੰ ਇਹਦੀ ਲੋੜ ਪੈਣੀ ਹੈ, ਜਿਹੜੇ ਪਰਿਵਾਰ ਅਫੋਰਡ ਨਹੀਂ ਕਰ ਸਕਦੇ, ਜਿਹੜੇ ਪਰਿਵਾਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਬਿਮਾਰੀ ਦੇ ਜਿਹੜੇ ਟੈਸਟ ਨੇ ਬਾਜ਼ਾਰ ਦੇ ਵਿੱਚ ਅਠਾਈ ਅਠਾਈ ਹਜ਼ਾਰ, ਤੀਹ ਤੀਹ ਹਜ਼ਾਰ ਦੇ ਵਿੱਚ ਹੁੰਦੇ ਆ, ਮਗਰ ਇਹ ਲੇਟੈਸਟ ਇਕਵਿਪਡ ਦੇ ਨਾਲ ਅਸੀਂ ਜਿਹੜੀ ਹੈ ਗੁਰਦੁਆਰਾ ਕਮੇਟੀ ਇਹਨੂੰ ਸੱਤ ਹਜ਼ਾਰ ਰੁਪਏ ਦੇ ਵਿੱਚ ਉਹਨਾਂ ਪਰਿਵਾਰਾਂ ਲਈ, ਉਹਨਾਂ ਮਰੀਜ਼ਾਂ ਲਈ ਕਰਨ ਜਾ ਰਹੀ ਹੈ ਕਿ ਜਿਹੜੇ ਅਫੋਰਡ ਨਹੀਂ ਕਰ ਪਾਉਂਦੇ। ਅਸੀਂ ਗੁਰੂ ਚਰਨਾਂ 'ਚ ਹਮੇਸ਼ਾ ਅਰਦਾਸ ਕਰਦੇ ਹਾਂ ਕਿ ਕਿਸੇ ਨੂੰ, ਸਾਰਿਆਂ ਨੂੰ ਦੇਹ ਅਰੋਗਤਾ ਬਖਸ਼ਣ, ਕਿਸੇ ਨੂੰ ਕੋਈ ਤਕਲੀਫਾਂ ਨਾ ਹੋਣ। ਮਗਰ ਜੋ ਅਜੋਕਾ ਸਮਾਂ ਚੱਲ ਰਿਹਾ ਉਹਦੇ ਵਿੱਚ ਇਹੋ ਜਿਹੀਆਂ ਟੈਕਨੀਕਸ ਦੀਆਂ ਬਹੁਤ ਜ਼ਿਆਦਾ ਲੋੜ ਨੇ। ਮਸ਼ੀਨਾਂ ਜਿੱਥੇ ਗੁਰਦੁਆਰਾ ਬੰਗਲਾ ਸਾਹਿਬ C T scan, M R I ਜਿਹਦੀ ਲੰਬੀ ਤੁਸੀਂ ਕਤਾਰਾਂ ਦੇਖ ਸਕਦੇ ਹੋ ਇੱਥੇ ਗੁਰਦੁਆਰਾ ਬੰਗਲਾ ਸਾਹਿਬ ਦੇ ਵਿੱਚ ਹੈਗੀ ਆ ਕਿ ਲੋਕ ਕਿਸ ਤਰੀਕੇ ਦੇ ਨਾਲ ਆਪਣੇ ਇਲਾਜ ਕਰਾਉਣ ਵਾਸਤੇ, ਡਾਇਗਨੋਸ ਕਰਾਉਣ ਵਾਸਤੇ ਇੱਥੇ ਆਉਂਦੇ ਆ। ਔਰ ਇੱਥੇ ਹੁਣ ਜਿਹੜਾ ਨਵਾਂ ਇਹ ਸ਼ੁਰੂ ਕਰਨ ਜਾ ਰਹੇ ਹਾਂ, ਮੈਂ ਤੁਹਾਨੂੰ ਚੱਲ ਕੇ ਦਿਖਾਉਂਦਾ ਕਿ ਜਿੱਥੇ ਮੈਮੋਗ੍ਰਾਫੀ ਵੀ ਹੋ ਰਹੀ ਹੈ, ਸੀਟੀ ਸਕੈਨ ਵੀ ਹੋ ਰਿਹਾ ਹੈ, ਐਮ ਆਰ ਆਈ ਵੀ ਹੋ ਰਹੀ ਹੈ। ਇਹਦੇ ਵਿੱਚ ਬਹੁਤ ਵੱਡਾ ਇਜ਼ਾਫਾ ਜਿਹੜਾ ਹੁਣ ਇਹ ਪੈਟ ਸਕੈਨਿੰਗ ਦਾ ਸ਼ੁਰੂ ਕਰਨ ਜਾ ਰਹੇ ਹਾਂ। ਅਸੀਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ, ਬਾਬਾ ਬਚਨ ਸਿੰਘ ਜੀ, ਉਹਨਾਂ ਦੇ ਸਮੁੱਚੀ ਸਾਥੀ ਬਾਬਾ ਲੱਖਾ ਜੀ, ਬਾਬਾ ਰਵੀ ਜੀ, ਬਾਬਾ ਸੁਰਿੰਦਰ ਜੀ, ਜਿਨ੍ਹਾਂ ਦੀ ਅਣਥੱਕ ਮਿਹਨਤ ਦਾ ਸਦਕਾ ਔਰ ਜਿਨ੍ਹਾਂ ਦੀ ਇੱਕ ਬਹੁਤ ਅੱਛੀ ਸੋਚ ਰਹੀ ਹੈ ਕਿ ਇਹਨੂੰ ਕਿਸ ਤਰੀਕੇ ਦੇ ਨਾਲ ਡਿਵੈਲਪ ਕਰਨਾ। ਔਰ ਇਹ ਜਿਹੜਾ ਗੁਰੂ ਹਰਕ੍ਰਿਸ਼ਨ ਪਬਲਿਕ ਪੋਲੀਕਲੀਨਿਕ ਹੈ ਉਹਦੇ ਵਿੱਚ ਇਹ ਜਿਹੜਾ ਮਸ਼ੀਨ ਲੱਗਣ ਜਾ ਰਹੀ ਹੈ। ਅਸੀਂ ਧੰਨਵਾਦ ਕਰਦੇ ਹਾਂ ਟੀ ਸੀਰੀਜ਼ ਦੀ ਕੰਪਨੀ ਵਾਲਿਆਂ ਦਾ, ਗੁਲਸ਼ਨ ਕੁਮਾਰ ਜੀ ਦੀ ਵਾਈਫ ਦਾ, ਜਿਨ੍ਹਾਂ ਨੇ ਬਹੁਤ ਵੱਡਾ ਇਹਦੇ ਵਿੱਚ ਯੋਗਦਾਨ ਪਾਇਆ ਔਰ ਜਿਹੜੀ ਮਸ਼ੀਨ ਹੈ ਸਾਨੂੰ ਮੁਹੱਈਆ ਕਰਵਾਈ। ਔਰ ਅੱਜ ਇਹ ਜਿਹੜੀ ਹੈ ਸੰਗਤਾਂ ਲਈ ਖੁੱਲ੍ਹਣ ਜਿਹੜੀ ਹੈ ਛੇ ਤਰੀਕ ਨੂੰ ਜਾ ਰਹੀ ਹੈ। ਸੋ ਮੈਂ ਸਮੂਹ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਆਉਣ ਵਾਲੀ ਛੇ ਤਰੀਕ ਨੂੰ, ਛੇ ਜੂਨ ਨੂੰ ਜਿਹੜਾ ਗੁਰਦੁਆਰਾ ਬੰਗਲਾ ਸਾਹਿਬ ਸਵੇਰੇ ਨੌ ਵਜੇ ਅਰਦਾਸ ਕਰਕੇ ਔਰ ਇੱਥੇ ਜਿਹੜੀ ਅਰਦਾਸ ਜਿਹੜੀ ਹੈ ਬਾਬਾ ਬਚਨ ਸਿੰਘ ਜੀ ਹੋਣਾਂ ਦੀ ਹਾਜ਼ਰੀ ਦੇ ਵਿੱਚ ਕੀਤੀ ਜਾਏਗੀ। ਸੋ ਮੈਂ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਕਿਸੇ ਨੂੰ ਵੀ ਇਹਦੀ ਅਗਰ ਲੋੜ ਪਵੇ ਤੇ ਗੁਰਦੁਆਰਾ ਬੰਗਲਾ ਸਾਹਿਬ ਇਹਦੀ ਸ਼ੁਰੂਆਤ ਅਸੀਂ ਕਰ ਰਹੇ ਹਾਂ ਤੇ ਤੁਸੀਂ ਇਹ ਜਿੱਥੋਂ ਆਪਣੀਆਂ ਸੁਵਿਧਾਵਾਂ ਲੈ ਸਕਦੇ ਹੋ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।